ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੈਗੇ ਆ ਜੀ ਇਸ ਟਾਈਮ ਅੰਮ੍ਰਿਤਸਰ ਸਾਹਿਬ ਦੇ ਕਾਫੀ ਨੇੜੇ ਪਿੰਡ ਵਸਦਾ ਗੁਰੂ ਕੀ ਵਡਾਲੀ। ਬਹੁਤ ਜਾਣਿਆਂ ਨੂੰ ਪਤਾ ਹੀ ਹੋਣਾ ਵਾ ਵੀ ਇੱਥੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਸਥਾਨ ਆ। ਸੋ ਪਹਿਲਾਂ ਮੈਂ ਇਸ ਪਿੰਡ ਆਇਆ ਸੀਗਾ ਇੱਕ ਵਾਰ, ਪਰ ਅਸੀਂ ਗੁਰਦੁਆਰਾ ਸਾਹਿਬ ਦੇ ਮੂਹਰੇ 'ਚ ਹੀ ਨਿਕਲ ਗਏ ਸੀਗੇ, ਕਿਸੇ ਸਿੰਘ ਦੇ ਘਰ ਗਏ ਸੀਗੇ। ਬਟ ਇਸ ਵਾਰ ਮੇਰੇ ਮਨ 'ਚ ਸੀਗਾ ਤੇ ਸਾਡੇ ਨਾਲ ਵੀਰਾ ਵੀ ਆ, ਹੁਸਨ ਵੀਰਾ, ਇਹਨਾਂ ਨੇ ਦੱਸਿਆ ਵੀ ਆਪਾਂ ਉੱਥੇ ਵੀ ਚੱਲਦੇ ਆ ਹਨਾ, ਤੇ ਇਹ ਸਾਨੂੰ ਉਰੇ ਲੈ ਕੇ ਆਏ। ਜਗ੍ਹਾ ਦਾ ਪਤਾ ਸੀਗਾ ਵੀ ਹੈਗੇ, ਪਰ ਮਾਈਂਡ 'ਚ ਨਹੀਂ ਸੀਗੀ। ਅਸੀਂ ਉਹ ਗੁਰਦੁਆਰਾ ਸਾਹਿਬ ਦੇਖਣੇ ਸੀ ਜਿਨ੍ਹਾਂ ਦੇ ਅਸੀਂ ਦਰਸ਼ਨ ਨਹੀਂ ਕੀਤੇ ਹੈਗੇ। ਅੰਮ੍ਰਿਤਸਰ ਸਾਹਿਬ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ। ਸੋ ਕਾਫੀ ਵਧੀਆ ਲੱਗਿਆ ਜੀ, ਤੁਸੀਂ ਵੀ ਜ਼ਰੂਰ ਆਇਓ। ਇਸ ਪਿੰਡ ਦੇ ਉੱਤੇ ਬਹੁਤ ਜ਼ਿਆਦਾ ਕਿਰਪਾ ਸਿੰਘਾਂ ਤੋਂ ਸੁਣਿਆ ਸੀਗਾ ਤੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦਾ ਇੱਥੇ ਹੋਇਆ ਸੀਗਾ। ਉਹਦੀ ਬਾਰੇ ਵੀ ਪੂਰੀ ਜਿਹੜੀ ਆਪਾਂ ਹਿਸਟਰੀ ਆ ਮਾਤਾ ਗੰਗਾ ਜੀ ਵਾਲੀ, ਬਾਬਾ ਬੁੱਢਾ ਜੀ ਵਾਲੀ, ਉਹ ਬਹੁਤ ਜ਼ਿਆਦਾ ਵਧੀਆ ਵਾ ਨਾ। ਜਦੋਂ ਤਾਂ ਉਹਨਾਂ ਦਾ ਗੁਰੂ ਸਾਹਿਬ ਦਾ ਜਨਮ ਹੋਇਆ, ਉਹਨਾਂ ਨੇ ਅਵਤਾਰ ਧਾਰਿਆ, ਉਹਦੇ ਪਿੱਛੇ ਵੀ ਇੱਕ ਬਹੁਤ ਵਧੀਆ ਹਿਸਟਰੀ ਆ। ਤੇ ਛੇਵੇਂ ਪਾਤਸ਼ਾਹ ਤੋਂ ਬਾਅਦ ਆ ਕੇ ਇੱਕ ਤਰ੍ਹਾਂ ਨਾਲ ਸਿੱਖੀਜ਼ਮ ਦੇ ਵਿੱਚ ਇੱਕ ਕਾਫੀ ਵੱਡੀ ਕਹਿ ਲਓ ਵੀ ਚੇਂਜ ਲਿਆਂਦੀ ਉਹਨਾਂ ਨੇ ਜਾਂ ਮੋੜ ਲਿਆਂਦਾ, ਤੇ ਵੀ ਜਿਹੜਾ ਆਪਾਂ ਉਹਨਾਂ ਨੇ ਮੀਰੀ ਪੀਰੀ ਧਾਰਨ ਕੀਤੀ, ਸ਼ਸਤਰ ਫੌਜ ਤਿਆਰ ਕੀਤੀ, ਘੋੜਸਵਾਰ ਤਿਆਰ ਕੀਤੇ, ਯੋਧੇ ਤਿਆਰ ਕੀਤੇ। ਤੇ ਛੇਵੇਂ ਪਾਤਸ਼ਾਹ ਤੋਂ ਚੱਲਦੇ ਆਉਂਦੇ ਤੇ ਅੱਜ ਤੱਕ ਸਿੱਖਾਂ ਨੇ ਕਿੰਨੀਆਂ ਕੁਰਬਾਨੀਆਂ ਤੇ ਪੰਥ ਲਈ ਕਿੰਨੀ ਚੜ੍ਹਦੀ ਕਲਾ ਦੇ ਵਿੱਚ ਆਪਣੀਆਂ ਜਾਨਾਂ ਵਾਰੀਆਂ ਨੇ। ਤੇ ਇਹ ਤੋਂ ਬਾਅਦ ਆਪਾਂ ਹੁਣ ਅਗਲੇ ਗੁਰਦੁਆਰਾ ਸਾਹਿਬ ਚੱਲਦੇ ਹਾਂ। ਪਹਿਲਾਂ ਅਸੀਂ ਛੇਹਰਟਾ ਸਾਹਿਬ ਜਾਣਾ ਸੀ, ਉੱਥੇ ਅਸੀਂ ਦਰਸ਼ਨ ਕੀਤੇ ਹੋਏ ਨੇ, ਸ਼ਾਇਦ ਜਾਈਏ ਸ਼ਾਇਦ ਨਾ ਜਾਈਏ, ਵੀਰਾ ਦੱਸੋ। ਹੁਣ ਸਾਡੇ ਟਾਈਮ ਦੇ ਉੱਤੇ ਵੀ ਆ ਤੇ ਵੀਰਾ ਕਹਿੰਦਾ ਵੀ ਕੁਝ ਥਾਂ ਇਹੋ ਜਿਹੇ ਨੇ ਜਿਨ੍ਹਾਂ ਬਾਰੇ ਕਾਫੀ ਸੰਗਤਾਂ ਨੂੰ ਘੱਟ ਪਤਾ ਵਾ, ਸੋ ਆਪਾਂ ਉਸ ਥਾਵਾਂ ਤੇ ਜ਼ਰੂਰ ਜਾਵਾਂਗੇ। ਤੇ ਇਦਾਂ ਦੀ ਵੀਡੀਓ ਨੂੰ ਵੈਸੇ ਲੋਕ ਘੱਟ ਦੇਖਦੇ ਹੁੰਦੇ ਨੇ, ਬਟ ਜੇ ਤੁਸੀਂ ਇੰਟਰਸਟਡ ਹੋ ਤੁਸੀਂ ਜ਼ਰੂਰ ਦੇਖ ਲਿਓ ਵੀਡੀਓ।
ਉਸ ਤੋਂ ਬਾਅਦ ਹੀ ਆਪਾਂ ਦਰਸ਼ਨਾਂ ਵਾਸਤੇ ਛੇਹਰਟਾ ਗੁਰਦੁਆਰਾ ਸਾਹਿਬ ਚਲੇ ਗਏ। ਤੁਸੀਂ ਵੀਡੀਓ ਰੋਕ ਕੇ ਇਤਿਹਾਸ ਪੜ੍ਹ ਸਕਦੇ ਹੋ। ਉਰੇ ਜਿਹੜੀ ਲੋਕਲ ਸੰਗਤ ਆ ਉਹ ਤਾਂ ਛਾਟਾ ਛਾਟਾ ਕਹਿੰਦੀ ਆ। ਪਹਿਲਾਂ ਮੈਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ ਵੀ ਕੀ ਕਹਿੰਦੇ ਨੇ। ਇੱਥੇ ਆ ਕੇ ਮੈਨੂੰ ਪਤਾ ਲੱਗਿਆ, ਅੱਛਾ ਵੀ ਛੇਹਰਟਾ ਨੇ, ਤਾਂ ਕਰਕੇ ਇਸ ਸਥਾਨ ਦਾ ਨਾਮ ਇਹ ਆ। ਬਹੁਤ ਮਾਨਤਾ ਵਾ, ਕਾਫੀ ਫੇਮਸ ਜਗ੍ਹਾ ਵਾ, ਬਹੁਤ ਜਾਣੇ ਇੱਥੋਂ ਆਉਂਦੇ ਨੇ ਤੇ ਇੱਥੋਂ ਬਹੁਤ ਥਾਵਾਂ ਨੂੰ ਰਾਸਤੇ ਵੀ ਜਾਂਦੇ ਨੇ।
ਤੇ ਆਪਾਂ ਜੀ ਛੇਹਰਟਾ ਸਾਹਿਬ ਤੋਂ ਬਾਅਦ ਘਰੇ ਆ ਕੇ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਪਾਂ ਆਏ ਆ ਪਿੰਡ ਬਾਸਰਕੇ ਗਿੱਲਾਂ। ਇਹ ਪਿੰਡ ਦਾ ਇਤਿਹਾਸ ਬਹੁਤ ਵਧੀਆ ਵਾ, ਇਹਦਾ ਸਿੱਖੀ ਨਾਲ, ਸਿੱਖ ਧਰਮ ਦੇ ਨਾਲ ਬਹੁਤ ਜ਼ਿਆਦਾ ਵੱਡਾ ਗੂੜਾ ਰਿਸ਼ਤਾ ਵਾ। ਤੇ ਵੀਰਾ ਆਪਾਂ ਨੂੰ ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੇਣਗੇ ਪਿੰਡ ਤੇ ਗੁਰਦੁਆਰਾ ਸਾਹਿਬ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਹੋਣੀ, ਭੈਣ ਹੋਣੀ ਸਾਡੇ ਤੋਂ ਪਹੁੰਚੇ ਆ ਸਾਡੇ ਪਿੰਡ ਬਾਸਰਕੇ ਗਿੱਲਾਂ। ਪਿੰਡ ਬਾਸਰਕੇ ਗਿੱਲਾਂ ਦਾ ਇਤਿਹਾਸ ਸਿੱਖ ਕੌਮ ਦੇ ਵਿੱਚ ਬਹੁਤ ਮਹੱਤਤਾ ਰੱਖਦਾ ਹੈ। ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ, ਭਾਈ ਗੁਰਦਾਸ ਜੀ ਦਾ ਜਨਮ ਸਥਾਨ, ਗੁਰੂ ਅੰਗਦ ਦੇਵ ਜੀ ਦੀ ਵੱਡੀ ਸਪੁੱਤਰੀ ਬੀਬੀ ਭਾਨੀ ਜੀ ਦੇ ਸਹੁਰਾ ਘਰ, ਗੁਰੂ ਰਾਮਦਾਸ ਜੀ ਦਾ ਨਾਨਕਾ ਪਿੰਡ ਬਾਸਰਕੇ ਗਿੱਲਾਂ। ਕਰੀਬ ਚਾਰ ਗੁਰੂਆਂ ਦਾ ਸੰਬੰਧ ਸਿੱਧੇ ਤੌਰ ਤੇ ਇਸ ਨਗਰ ਦੇ ਨਾਲ ਜੁੜਿਆ ਹੋਇਆ। ਅੱਜ ਅਸੀਂ ਖੜੇ ਹਾਂ ਗੁਰਦੁਆਰਾ ਸ਼੍ਰੀ ਸੰਤ ਸਾਹਿਬ।
ਜਦੋਂ ਗੁਰੂ ਅੰਗਦ ਦੇਵ ਜੀ ਨੇ ਆਪਣੀ ਜਿਹੜੀ ਗੁਰਤਾ ਗੱਦੀ ਆ ਉਹ ਗੁਰੂ ਅਮਰਦਾਸ ਜੀ ਨੂੰ ਦੇ ਦਿੱਤੀ ਤੇ ਗੁਰੂ ਅੰਗਦ ਦੇਵ ਜੀ ਦੇ ਫਰਜ਼ੰਦ ਭਾਈ ਦਾਤੂ ਜੀ ਨੇ ਇਤਰਾਜ਼ ਪ੍ਰਗਟ ਕੀਤਾ ਗੁਰੂ ਅਮਰਦਾਸ ਜੀ ਦੇ ਨਾਲ ਕਿ ਇਸ ਗੱਦੀ ਦਾ ਅਸਲੀ ਵਾਰਸ ਮੈਂ ਹਾਂ। ਤੇ ਗੁਰੂ ਅਮਰਦਾਸ ਜੀ ਉੱਥੋਂ ਖਡੂਰ ਸਾਹਿਬ ਤੋਂ ਰਾਤੋਂ ਰਾਤ ਚਾਲੇ ਪਾ ਕੇ ਇੱਥੇ ਆਪਣੇ ਜੱਦੀ ਪਿੰਡ ਬਾਸਰਕੇ ਗਿੱਲਾਂ ਪਹੁੰਚ ਜਾਂਦੇ ਆ। ਇੱਥੇ ਪਹਿਲਾਂ ਸਾਰੇ ਜੰਗਲ ਹੁੰਦਾ ਸੀ ਤੇ ਜੰਗਲ ਦੇ ਵਿੱਚ ਇੱਕ ਕੋਠਾ ਹੁੰਦਾ ਸੀ ਕਿਸੇ ਸਾਧੂ ਦਾ। ਉਹ ਰਾਤ ਅੜ ਕੇ ਇੱਥੇ ਠਾਰ ਦੇ ਤੌਰ ਤੇ ਉਸ ਕੋਠੇ ਦੇ ਵਿੱਚ ਰਹਿੰਦੇ ਆ ਤੇ ਉਸ ਦਾ ਦਰਵਾਜ਼ਾ ਜਦੋਂ ਅੰਦਰ ਵੜਨ ਲੱਗਦੇ ਉਹਦੇ ਦਰਵਾਜ਼ੇ ਦੇ ਲਿਖ ਦਿੰਦੇ ਆ ਕਿ ਜਿਹੜਾ ਵੀ ਇਹ ਦਰਵਾਜ਼ਾ ਖੋਲੂਗਾ ਉਹ ਗੁਰੂ ਦਾ ਸਿੱਖ ਨਹੀਂ ਹੋਊਗਾ, ਤੇ ਅੰਦਰੋਂ ਦਰਵਾਜ਼ਾ ਬੰਦ ਕਰ ਲੈਂਦੇ ਆ।
ਹੂੰ।
ਜਦੋਂ ਸਵੇਰੇ ਸੰਗਤਾਂ ਨੂੰ, ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਪਤਾ ਲੱਗਦਾ ਕਿ ਗੁਰੂ ਜੀ ਹੁਣ ਇੱਥੇ ਨਹੀਂ ਰਹੇ, ਉਹ ਬਾਬਾ ਬੁੱਢਾ ਜੀ ਸਾਹਿਬ ਤੋਂ ਜਾਂਦੀਆਂ ਕਿ ਗੁਰੂ ਜੀ ਲੱਭ ਨਹੀਂ ਰਹੇ, ਉਹ ਪਤਾ ਨਹੀਂ ਕਿੱਥੇ ਚਲੇ ਗਏ ਆ। ਬਾਬਾ ਬੁੱਢਾ ਸਾਹਿਬ ਜੀ ਗੁਰੂ ਸਾਹਿਬ ਦੀ ਜਿਹੜੀ ਘੋੜੀ ਹੁੰਦੀ ਆ ਉਹਨੂੰ ਛੱਡਦੇ ਤਾਂ ਉਹ ਕਹਿੰਦੇ ਵੀ ਜਿੱਧਰ ਜਿੱਧਰ ਇਹ ਘੋੜੀ ਜਾਊਗੀ ਤੇ ਆਪਾਂ ਉਹਦੇ ਪਿੱਛੇ ਚਲੇ ਜਾਣਾ। ਉਹ ਘੋੜੀ ਚੱਲਦੀ ਚੱਲਦੀ ਇੱਥੇ ਨਗਰ ਬਾਸਰਕੇ ਗਿੱਲਾਂ ਦੇ ਵਿੱਚ ਆ ਜਾਂਦੀ ਆ, ਉਹ ਉਸ ਕੋਠੇ ਦੇ ਸਾਹਮਣੇ ਖੜ੍ਹਦੀ ਆ। ਤੇ ਜਦੋਂ ਬਾਬਾ ਬੁੱਢਾ ਸਾਹਿਬ ਤੇ ਸੰਗਤਾਂ ਪੜ੍ਹਦੀਆਂ ਉਹਦੇ ਬਾਹਰ ਲਿਖਿਆ ਹੁੰਦਾ ਕਿ ਜਿਹੜਾ ਇਹ ਦਰਵਾਜ਼ਾ ਖੋਲੂਗਾ ਉਹ ਮੇਰਾ ਸਿੱਖ ਨਹੀਂ ਹੋਊਗਾ। ਬੜਾ ਇੱਕ ਉਹਨਾਂ ਸੰਗਤਾਂ ਦੇ ਵਿੱਚ ਇੱਕ ਹੁੰਦੀ ਆ ਵੀ ਇਹ ਗੁਰੂ ਜੀ ਨੇ ਇੰਨਾ ਇਤਰਾਜ਼ ਕਰਤਾ ਛੱਛੋ ਪੁੰਜੇ ਦੇ ਵਿੱਚ ਵੀ ਅਸੀਂ ਹੁਣ ਗੁਰੂ ਜੀ ਨਾਲ ਦੇ ਦਰਸ਼ਨ ਕਿਵੇਂ ਕਰ ਸਕਦੇ ਹਾਂ।
ਛੇ ਪੰਜ ਪੈ ਗਈ।
ਫਿਰ ਉਹ ਕੀ ਕਰਦੇ ਆ ਵੀ ਘੋੜੀ ਪੌੜ ਮਾਰਦੀ ਆ ਤਾਂ ਉਹ ਪਿੱਛੋਂ ਇੱਕ ਸੰਨ ਲਾਉਂਦੇ ਆ ਦਰਵਾਜ਼ੇ ਦੇ ਪਿੱਛੋਂ ਦੀ ਤੇ ਗੁਰੂ ਸਾਹਿਬ ਨੂੰ ਮਿਲਦੇ ਆ, ਠੀਕ ਹੈ, ਉਹਨਾਂ ਦੇ ਨਾਲ ਬਚਨ ਕਰਦੇ ਆ, ਉਹਨਾਂ ਨੂੰ ਕਹਿੰਦੇ ਆ ਕਿ ਆਓ ਤੁਸੀਂ ਸਾਡੇ ਨਗਰ ਫੇਰ ਚੱਲੋ ਵਾਪਸ ਖਡੂਰ ਸਾਹਿਬ।
ਗੁਰੂ ਸਾਹਿਬ ਕਹਿੰਦੇ ਵੀ ਮੈਂ ਹੁਕਮ ਕੀਤਾ ਸੀਗਾ।
ਤੇ ਗੁਰੂ ਸਾਹਿਬ ਕਹਿੰਦੇ ਕਿ ਮੈਂ ਹੁਕਮ ਕੀਤਾ ਸੀ ਕਿ ਜਿਹੜਾ ਮੇਰਾ ਦਰਵਾਜ਼ਾ ਖੋਲੂਗਾ ਉਹ ਗੁਰੂ ਦਾ ਸਿੱਖ ਨਹੀਂ ਹੋਊਗਾ, ਤੁਸੀਂ ਦਰਵਾਜ਼ਾ ਕਿਉਂ ਖੋਲ੍ਹਿਆ? ਉਹ ਕਹਿੰਦੇ ਗੁਰੂ ਸਾਹਿਬ ਅਸੀਂ ਤੁਹਾਡੇ ਹੁਕਮ ਦੀ ਪਾਲਣਾ ਕੀਤੀ, ਅਸੀਂ ਦਰਵਾਜ਼ਾ ਨਹੀਂ ਖੋਲ੍ਹਿਆ, ਅਸੀਂ ਪਿੱਛੋਂ ਦੀ ਸੰਨ ਲਾਈ ਆ। ਤੇ ਫਿਰ ਗੁਰੂ ਅਮਰਦਾਸ ਜੀ ਨੇ ਇੱਥੇ ਵਰ ਦਿੱਤਾ ਕਿ ਜਿਹੜਾ ਵੀ ਸਿੱਖ ਗੁਰੂ ਦਾ ਇੱਕ ਮਨ ਇੱਕ ਚਿੱਤ ਹੋ ਕੇ ਸੰਨ ਦੇ ਵਿੱਚੋਂ ਦੀ ਲੰਘੂਗਾ ਉਸ ਦੀ 84 ਕੱਟੀ ਜਾਊਗੀ। ਤੇ ਅੱਗੇ ਆਪਾਂ ਜਾਵਾਂਗੇ, ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਆ ਤੇ ਬੀਬੀ ਭਾਨੀ ਜੀ ਦਾ ਅੰਗੀਠਾ ਸਾਹਿਬ ਆ, ਉੱਥੋਂ ਦੇ ਦਰਸ਼ਨ ਕਰਾਂਗੇ।
ਠੀਕ ਹੈ। ਉੱਥੇ ਚੱਲਦਾ ਰਿਹਾ।
ਤੇ ਭਾਈ ਗੁਰਦਾਸ ਜੀ ਦੀ ਵੀ ਇੱਕ ਯਾਦਗਾਰ ਆ, ਗੇਟ ਆ, ਉਹ ਤੁਹਾਨੂੰ ਵਿਖਾਵਾਂਗੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਵਾਰ ਮੈਂ ਵੀਡੀਓ ਦੇਖੀਆਂ ਸੀਗੀਆਂ ਗੁਰਦੁਆਰਾ ਸਾਹਿਬ ਦੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੁਸਨ ਵੀਰੇ ਦੇ ਮਿਲਣ ਕਰਕੇ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ। ਨਹੀਂ ਕਦੇ ਨਾ ਕੋਈ ਪਲਾਨ ਦੇ ਵਿੱਚ ਸੀਗਾ, ਨਾ ਹੀ ਇਹ ਪਤਾ ਸੀਗਾ ਵੀ ਕਿੱਥੇ ਜੇ ਆ।
ਆਇਆ ਨਹੀਂ ਜਾਂਦਾ ਬੰਦੇ ਨੂੰ, ਪਤਾ ਨਹੀਂ ਹੁੰਦਾ, ਲੱਭਣਾ ਕਰਨਾ ਔਖਾ ਹੋ ਜਾਂਦਾ।
ਵੈਸੇ ਤਾਂ ਅੰਮ੍ਰਿਤਸਰ ਤੋਂ ਬਹੁਤ ਨੇੜੇ ਸੀਗਾ, ਪਰ ਜਦੋਂ ਪਤਾ ਨਹੀਂ ਹੁੰਦਾ ਤਾਂ ਕਰਕੇ ਇਦਾਂ ਹੀ ਮੁੜ ਜਾਈਦਾ ਸੀਗਾ।
ਹਾਂ, ਹੈਗਾ ਤਾਂ ਨੇੜੇ ਹੀ ਆ। ਬਾਬਾ ਬੁੱਢਾ ਜੀ ਮਾਸਟਰ ਮਾਈਂਡ ਸੀਗੇ ਪੂਰੇ।
ਫਿਰ ਜੀ ਆਪਾਂ ਉੱਥੇ ਗਏ ਜਿਹਨੂੰ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਕਹਿੰਦੇ ਨੇ, ਕਹਿੰਦੇ 12 ਪਿੰਡਾਂ ਜਿੱਡਾ ਪਿੰਡ ਆ ਸੁਰ ਸਿੰਘ। ਇਹਦਾ ਇਤਿਹਾਸ ਵੀ ਸਾਰਿਆਂ ਨੂੰ ਪਤਾ ਹੀ ਆ ਅਤੇ ਤੁਸੀਂ ਇੱਥੇ ਬਾਬਾ ਬਿਧੀ ਚੰਦ ਜੀ ਦਾ ਬੰਸਾਵਲੀ ਨਾਮਾ ਪੜ੍ਹ ਸਕਦੇ ਹੋ। ਅਤੇ ਉੱਥੇ ਸਾਨੂੰ ਪਤਾ ਲੱਗਿਆ ਵੀ ਬਾਬਾ ਜੀ ਨੇੜੇ ਹੀ ਕਿਸੇ ਘਰ ਦੇ ਵਿੱਚ ਆਨੰਦ ਕਾਰਜ ਸੀਗੇ ਸਿੰਘਾਂ ਦੇ, ਉਹਨਾਂ ਨੇ ਉਹਨਾਂ ਨੂੰ ਸੱਦਾ ਦਿੱਤਾ ਹੋਇਆ ਸੀਗਾ, ਕਹਿੰਦੇ ਵੀ ਤੁਸੀਂ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ। ਪਹਿਲਾਂ ਸਾਨੂੰ ਉੱਥੇ ਚਲੋ ਉਹਨਾਂ ਨੇ ਵਧੀਆ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਕੌਫੀ ਪਿਲਾਈ ਹੈ ਨਾ, ਸਾਨੂੰ ਮਿਲੇ ਸਾਰੇ ਜਾਣੇ। ਅਤੇ ਫਿਰ ਅਸੀਂ ਇੱਥੇ ਆਏ, ਇੱਥੇ ਮਾਹੌਲ ਜਮਾਂ ਡਿਫਰੈਂਟ ਸੀਗਾ। ਬਾਬਾ ਜੀ ਨਾਲ ਮਿਲੇ, ਬਹੁਤ ਜ਼ਿਆਦਾ ਸੰਗਤ ਸੀਗੀ ਦੂਰੋਂ ਦੂਰੋਂ ਆਈ ਹੋਈ, ਲੋਕਲ ਬਹੁਤ ਸੰਗਤ ਸੀ, ਘੋੜੇ ਸੀਗੇ, ਹਾਥੀ ਸੀਗੇ ਅਤੇ ਪ੍ਰਸ਼ਾਦਾ ਪਾਣੀ ਬਣ ਰਿਹਾ ਸੀਗਾ, ਐਨ ਪੂਰੀ ਅਲੱਗ ਹੀ ਮਾਹੌਲ ਸੀਗਾ, ਮਤਲਬ ਕਿ ਜਿਹੜਾ ਹੁੰਦਾ ਵਾ ਨਿਹੰਗ ਸਿੰਘਾਂ ਦਾ, ਇੱਦਾਂ ਦੀ ਵਾਈਬ ਘੱਟ ਦੇਖਣ ਨੂੰ ਮਿਲਦੀ ਹੈ। ਇੱਕ ਤਰ੍ਹਾਂ ਪੁਰਾਤਨ ਤਰੀਕੇ ਨਾਲ ਟੈਂਟ ਲੱਗੇ ਹੋਏ, ਇੱਧਰ ਲੰਗਰ ਪਾਣੀ ਤਿਆਰ ਹੋ ਰਿਹਾ ਸੀ ਸਾਰੀਆਂ ਸੰਗਤਾਂ ਵਾਸਤੇ। ਅਤੇ ਜਿਹੜੇ ਮੁੰਡੇ ਦਾ ਆਨੰਦ ਕਾਰਜ ਸੀਗਾ ਕੁਦਰਤੀ ਉਹ ਵੀ ਸਾਨੂੰ ਜਾਣਦਾ ਸੀ। ਉਹ ਤੋਂ ਬਾਅਦ ਅਸੀਂ ਤਪ ਸਥਾਨ ਸ਼ਹੀਦ ਭਾਈ ਤਾਰੂ ਸਿੰਘ ਜੀ, ਸਿੱਖ ਪੰਥ ਦੇ ਮਹਾਨ ਸ਼ਹੀਦ, ਮਹਾਨ ਮਹਾਨ ਸ਼ਹੀਦ। ਅੱਜ ਵੀ ਬਹੁਤ ਜਾਣੇ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਤੋਂ ਇੰਸਪਾਇਰ ਹੋ ਕੇ ਕੇਸ ਰੱਖ ਲੈਂਦੇ ਨੇ। ਅਤੇ ਇਹ ਹੈਗੀ ਹੈ ਜੀ ਪਿੰਡ ਪੂਹਲਾ ਦੇ ਵਿੱਚ, ਇੱਕ ਪਾਸੇ ਜਿੱਥੇ ਸਿੱਖ ਪੰਥ ਦੇ ਮਹਾਨ ਗੁਰਮੁਖ ਪਿਆਰੇ ਬ੍ਰਹਮ ਗਿਆਨੀ ਭਾਈ ਤਾਰੂ ਸਿੰਘ ਜੀ ਹੋਏ, ਅਤੇ ਦੂਜਾ ਜਿਹੜਾ ਪਾਪੀ ਪੂਹਲਾ ਕਹਿੰਦੇ ਨੇ, ਉਹਦੀ ਵੀ ਇੱਥੇ ਨੇੜੇ ਕਹਿੰਦੇ ਹਵੇਲੀ ਹਵੂਲੀ ਸੀਗੀ। ਉਹਦਾ ਚਲੋ ਆਪਾਂ ਦੁਸ਼ਟ ਦੀ ਕੀ ਗੱਲ ਕਰਨੀ ਆ। ਇਸ ਤੋਂ ਬਾਅਦ ਜੀ ਅਸੀਂ ਚਲੇ ਗਏ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ 'ਤੇ। ਇਹ ਗੁਰਦੁਆਰਾ ਸਾਹਿਬ ਹਲੇ ਅੰਡਰ ਕੰਸਟਰਕਸ਼ਨ ਆ, ਪਿੰਡ ਵਾਲਿਆਂ ਨੇ ਬਣਾਇਆ ਵਾ, ਕਹਿੰਦੇ ਬਹੁਤ ਜ਼ਿਆਦਾ ਛੇਤੀ ਬਣਾਇਆ।
ਜਿਹੜੀ ਇਹ ਵੀਡੀਓ ਸੀਗੀ ਜੀ, ਅਸੀਂ ਪਰਸੋਂ ਗਏ ਸੀਗੇ ਤੇ ਵਿੱਚ ਹੋਰ ਵੀ ਇੱਕ ਦੋ ਗੁਰਦੁਆਰਾ ਸਾਹਿਬ ਸੀਗੇ, ਉੱਥੇ ਵੀ ਵੀਡੀਓ ਨਹੀਂ ਬਣੀ ਹੈਗੀ। ਸਭ ਤੋਂ ਜ਼ਿਆਦਾ ਥਾਂ 'ਤੇ ਤਾਂ ਨਹੀਂ ਜਾ ਹੋਇਆ ਕਿਉਂਕਿ ਅਸੀਂ ਘਰੋਂ ਤੁਰਨ ਨੂੰ ਲੇਟ ਹੋ ਗਏ ਸੀਗੇ। ਹੁਸਨ ਵੀਰੇ ਨੂੰ ਵੀ ਕੰਮ ਸੀਗੇ, 2 ਵਜੇ ਅਸੀਂ ਤੁਰੇ ਸੀਗੇ। ਫਿਰ ਇੱਕ ਦਿਨ ਬਹੁਤ ਛੋਟੇ ਹੋ ਗਏ ਨਾ, ਹਨੇਰਾ ਬਹੁਤ ਜ਼ਿਆਦਾ ਛੇਤੀ ਹੋ ਜਾਂਦਾ ਵਾ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਕੱਲ੍ਹ ਅਸੀਂ ਜਿਹੜੇ ਇੱਥੇ ਲੋਕਲ ਸਾਡੀ ਜਾਣ ਪਛਾਣ ਦੇ ਵਿੱਚ ਸੀਗੇ, ਮਿਲਣਾ ਸੀਗਾ, ਉਹਨਾਂ ਨੂੰ ਮਿਲੇ। ਬਾਕੀ ਕੁਛ ਥਾਵਾਂ 'ਤੇ ਇੱਥੇ ਜਿਵੇਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਫੂਡ ਹੁੰਦਾ, ਸਾਰੇ ਆਉਂਦੇ ਨੇ, ਫੂਡ ਟਰਾਈ ਕੀਤਾ ਕੁਛ ਥਾਵਾਂ 'ਤੇ। ਅੱਜ ਦਾ ਪਲਾਨ ਹੁਣ ਪਤਾ ਨਹੀਂ, ਇੱਕ ਜੀਅ ਕਰਦਾ ਮੇਰਾ ਵੀ ਅਸੀਂ ਚਲੀ ਜਾਈਏ। ਇਹ ਤੋਂ ਬਾਅਦ ਹੁਣ ਗੁਰਦਾਸਪੁਰ ਜਾਣ ਦਾ ਵੀ ਪਲਾਨ ਆ ਵੀ ਗੁਰਦਾਸਪੁਰ ਅੱਜ ਜਾਈਏ, ਜਾਂ ਅੱਜ ਸਾਨੂੰ ਇੱਥੇ ਹੁਣ ਕਹਿ ਰਹੇ ਨੇ ਵੀ ਇੱਥੇ ਹੋਰ ਵੀ ਜਗ੍ਹਾਵਾਂ ਨੇ ਅੰਮ੍ਰਿਤਸਰ ਦੇ ਵਿੱਚ, ਗੁਰਦੁਆਰਾ ਸਾਹਿਬ ਨੇ, ਤੁਸੀਂ ਉਹਨਾਂ ਦੇ ਦਰਸ਼ਨ ਕਰ ਸਕਦੇ ਹੋ। ਸੋ I am confused ਹੈ ਨਾ। ਅਤੇ ਇੱਕ ਉਹ ਹੁੰਦਾ ਤੁਹਾਡੇ ਦੂਜੀ ਥਾਂ 'ਤੇ ਆ ਕੇ ਨੀਂਦ ਵੀ ਘੱਟ ਪੂਰੀ ਹੁੰਦੀ ਆ, ਅਤੇ ਉਰੇ ਵੀਡੀਓ ਦਾ ਵੀ ਔਖਾ ਵਾ ਅਪਲੋਡ ਕਰਨ ਦਾ, ਬਣਾਉਣ ਦਾ। ਛੋਟੀ ਬਣਾਈ ਦੀ ਆ ਕਿਉਂਕਿ ਉਰੇ ਇੰਟਰਨੈਟ ਸਾਡੇ ਕੋਲ ਵਾਈਫਾਈ ਨਹੀਂ ਹੈਗਾ, ਫੋਨ ਦੇ ਨੈਟਵਰਕ ਦੀ ਰੇਂਜ ਵੀ ਘੱਟ ਹੀ ਆ। ਇਸ ਲਈ ਮੈਂ ਗੱਡੀ 'ਚ ਵੀ ਤਾਂ ਬੈਠਾ ਕਿਉਂਕਿ ਕੋਲੋਂ ਟ੍ਰੇਨ ਨਿਕਲਦੀਆਂ ਨੇ ਹੈ ਨਾ, ਅਤੇ ਇੱਕ ਫੈਕਟਰੀ ਜਿਹੀ ਹਾਰਨ ਜਿਹਾ ਵੱਜਦਾ ਉੱਥੇ, ਸੋ ਵੀ ਆਵਾਜ਼ਾਂ ਇਹਦੇ ਵਿੱਚ ਰਿਕਾਰਡ ਹੋ ਜਾਂਦੀਆਂ ਨੇ। ਅਤੇ ਜੀ ਤੁਸੀਂ ਵੀ ਜ਼ਰੂਰ ਆਇਓ, ਬਹੁਤ ਜ਼ਿਆਦਾ ਦਰਸ਼ਨ ਕਰਨ ਨੂੰ ਇੱਥੇ ਜਗ੍ਹਾਵਾਂ ਨੇ। ਪਲਾਨ ਕਰਕੇ ਜੇ ਆਵੇ, ਹਿਸਟਰੀ ਟੂਰਿਜ਼ਮ ਲਾਈਕ ਕਰਦੇ ਨੇ ਕਈ ਬੰਦੇ, ਸੋ ਉਹਨਾਂ ਵਾਸਤੇ ਇੱਥੇ ਬਹੁਤ ਜ਼ਿਆਦਾ ਕੁਛ ਆ ਪੰਜਾਬ ਦੇ ਵਿੱਚ, ਆਪਣੇ ਅੰਮ੍ਰਿਤਸਰ ਦੇ ਵਿੱਚ। ਅਤੇ ਜੀ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।